ਤਾਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਜਿਨ੍ਹਾਂ ਨੇ ਮੇਰਾ ਇ- ਇੱਥੋਂ ਤੋਂ ਹੀ ਮੇਰੀ ਸੁਣੀ ਆ ਹਾਂ, ਮੇਰੇ ਸਾਰੇ ਹਜੇ ਵੀ ਸੁਣਦੇ ਬਹੁਤ ਜ਼ਿਆਦਾ।
ਜੀ।
ਬਾਹਰ ਬਾਹਰ ਹੋ ਗਏ ਆ ਤੇ ਮੈਂ ਨਜ਼ਾਰੇ ਮੈਂ ਲੈਣਾ।
ਹਾਂ, ਠੀਕ ਹੈ, ਨਜ਼ਾਰੇ ਲੈ।
ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਜੀ, ਸਾਡੇ ਭਰਾ ਨੇ ਘਰ ਤਾਂ ਲੈਤਾ ਇਹਨੂੰ, ਇੱਕ ਵਾਰ ਵਿਦੇਸ਼ ਯਾਤਰਾ ਜ਼ਰੂਰ ਕਰਾਉਣ।
ਜੀ। ਬਿਲਕੁਲ,
ਠੀਕ ਹੈ ਜੀ, ਇੱਕ ਵਾਰ ਭਰਾ ਮੇਰੇ ਨੂੰ ਵਿਦੇਸ਼ ਜ਼ਰੂਰ ਲੈ ਕੇ ਜਾਣ।
ਮੈਚ ਕਰਾਓ, ਪਿੰਡ ਵਾਰ ਕਰਾਓ, ਪਿੰਡ 'ਚ ਨਿੱਕੀ ਪਨੀਰੀ ਨੂੰ ਉਠਾਓ ਤੁਸੀਂ। ਆਹ ਛੋਟੀ ਪਨੀਰੀ ਖੜੀ ਹੈ, ਇਹਨੂੰ ਉਠਾਵਾਂਗੇ ਆਪਾਂ ਕਾਮਯਾਬ ਹਾਂ। ਤੁਸੀਂ ਚੰਗੇ ਪਲੇਅਰ ਤੇ ਲਾ ਦਿੰਦੇ ਆ, ਉਹ ਇੱਕ ਪਲੇਅਰ ਹੀ ਢਾਈ ਤਿੰਨ ਲੱਖ ਰੁਪਏ ਲੈ ਕੇ ਚਲਿਆ ਜਾਂਦਾ, ਦੂਜੇ ਵਿਚਾਰੇ ਮੂੰਹ ਖੁੱਲੀ ਝਾਕਦੇ ਰਹਿ ਜਾਂਦੇ। ਮੈਂ ਇਹ ਹਰੇਕ ਪਿੰਡ ਨੂੰ ਮੈਂ ਬੇਨਤੀ ਕਰਦਾ ਵੀ ਕਰਾਓ ਟੂਰਨਾਮੈਂਟ, ਵੱਧ ਤੋਂ ਵੱਧ ਦੋ ਕਰਾ ਲਓ, ਪਰ ਛੋਟੇ ਬੱਚਿਆਂ ਨੂੰ ਕਢਾਓ, ਪੈਂਤੀ ਕਿਲੋ ਲਾਓ, ਪੈਂਹਠ ਕਿਲੋ ਲਾਓ, ਇਹੋ ਜਿਹੇ ਮਤਲਬ ਕਰਾਓ ਮੈਚ ਜਿਹਦੇ ਨਾਲ ਬੱਚੇ ਉੱਠਣ।
ਵਧੀਆ ਲਾ ਦੇ ਬਸ, ਐਂ ਗੱਲ ਬਣ ਜਾਏਗਾ ਦੀ ਪੂਰੀ ਹੈ।
ਜਦੋਂ ਚਿੱਤ ਕਰੇ ਵੇ ਹਸਾ ਲੈਣਾ ਏ, ਜਦੋਂ ਚਿੱਤ ਕਰੇ ਵੇ ਰਵਾ ਲੈਣਾ ਏ, ਜਦੋਂ ਚਿੱਤ ਕਰੇ ਵੇ ਹਸਾ ਲੈਣਾ ਏ, ਜਦੋਂ ਚਿੱਤ ਕਰੇ ਵੇ ਰਵਾ ਲੈਣਾ ਏ, ਕਿਹੋ ਜਿਹਿਆਂ ਚੱਕਰਾਂ ਚ ਪਾਈ ਜਾਣਾ ਏ, ਕਿਹੋ ਜਿਹਿਆਂ ਚੱਕਰਾਂ ਚ ਪਾਈ ਜਾਣਾ ਏ। ਜ਼ਿੰਦਗੀ ਦੇ ਚਾਰ ਦਿਨ ਆ, ਜ਼ਿੰਦਗੀ ਦੇ ਚਾਰ ਦਿਨ ਹਾਣੀਆਂ, ਰੁੱਸਣ ਮਨਾਉਣ ਚ ਲੰਘਾਈ ਜਾਣਾ ਏ।
ਤੁਹਾਡਾ ਸਵਾਗਤ ਹੈ ਜੀ Regular Ground ਚੌਵੀ news ਚੈਨਲ ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸ਼ੇਰਪੁਰ ਕਲਾਂ ਦੇ ਵਿੱਚ, ਜਿੱਥੇ ਕਿ ਅੱਜ ਜੋ ਅੰਤਰਰਾਸ਼ਟਰੀ ਪਲੇਅਰ ਹੋ ਗਿਆ ਹੋਏ ਹੈਗੇ ਆ ਕਾਲਾ ਗਾਲਬ, ਜੋ ਜਿਨ੍ਹਾਂ ਦਾ ਪਿੰਡ ਸ਼ੇਰਪੁਰ ਕਲਾਂ, ਪਰ ਉਹ ਪਹਿਲੇ ਦਿਨੋਂ ਹੀ ਪਿੰਡ ਗਾਲਬ ਕਲਾਂ ਦੀ ਟੀਮ ਰਹੀ ਹੈਗੀ ਆ, ਜਿਸ ਦੇ ਵਿੱਚ ਉਹ ਖੇਡਦੇ ਰਹੇ ਆ। ਉਹਨਾਂ ਦੇ ਜੋ ਨਾਲ ਨੌਜਵਾਨ ਖੇਡਦੇ ਸੀਗੇ ਉਹ ਕੈਨੇਡਾ ਅਮਰੀਕਾ ਪਹੁੰਚ ਗਏ, ਪਰ ਉਹ ਗਰੀਬੀ ਕਰਕੇ ਕਿਵੇਂ ਨਾ ਕਿਵੇਂ ਕਿਸੇ ਕਾਰਨਾਂ ਕਰਕੇ ਉਹ ਪਿੰਡ 'ਚ ਹੀ ਰਹਿ ਗਿਆ। ਇੱਥੇ ਆਪਣਾ ਜੋ ਰੁਜ਼ਗਾਰ ਸੀਗਾ ਉਹਦਾ, ਬੱਕਰੀਆਂ ਪਿੰਡ 'ਚ ਵੀ ਰੱਖੀਆਂ ਸੀਗੀਆਂ, ਉੱਥੇ ਹੀ ਉਹ ਪੂਰਾ ਆਪਦਾ ਕੰਮਕਾਰ ਚਲਾਉਂਦਾ ਸੀਗਾ। ਪਰ ਜੋ ਉਸ ਦੇ ਨਾਲ ਜੋ ਪਲੇਅਰ ਖੇਡਦੇ ਸੀਗੇ, ਉਹਨਾਂ ਨੇ ਉਹਨਾਂ ਦੇ ਉਦਮ ਰਾਹੀਂ ਉਹਨਾਂ ਨੇ ਜੋ ਆਪਣਾ ਆਪਦਾ ਆਪਦਾ ਹਿੱਸਾ ਪਾ ਕੇ ਲੱਖ ਰੁਪਏ ਦੀ ਰਕਮ ਜੋੜ ਕੇ ਉਹਨਾਂ ਨੂੰ ਇਹ ਮਕਾਨ ਜੋ ਬਣਾ ਕੇ ਦਿੱਤਾ ਹੈਗਾ, ਕੋਠੀ ਟਾਈਪ ਤੁਸੀਂ ਮਕਾਨ ਦੇਖ ਸਕਦੇ ਆ। ਤੇ ਉਹ ਜੋ ਮੇਰੇ ਪਿੱਛੇ ਤੁਸੀਂ ਜੋ ਮੋਹਤਬਾਰ ਪਿੰਡ ਦੇ ਜੋ ਦੂਰੋਂ ਦੂਰੋਂ ਲੋਕ ਪਹੁੰਚੇ ਹੈਗੇ ਆ, ਕਬੱਡੀ ਖਿਡਾਰੀ ਪਹੁੰਚੇ ਹੈਗੇ ਆ, ਹੋਰ ਵੀ ਮੋਹਤਬਾਰ ਪਹੁੰਚੇ ਹੈਗੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਅੱਜ ਵੀ ਵੀ ਕਾਲਾ ਗਾਲਬ ਦੇ ਘਰ ਹੈਗੇ, ਜੋ ਅੱਜ ਪ੍ਰੋਗਰਾਮ ਸੀਗਾ ਵੀ ਕਾਲਾ ਗਾਲਬ ਦਾ ਅੱਜ ਘਰ ਦੇ ਵਿੱਚ ਉਹਨਾਂ ਨੇ ਪ੍ਰਵੇਸ਼ ਕੀਤਾ ਹੈਗਾ, ਵਧਾਈਆਂ ਦੇਣ ਪਹੁੰਚੇ ਹੈਗੇ ਆ, ਉਹ ਆਪਾਂ ਪੂਰੀ ਗੱਲਬਾਤ ਕਰਾਂਗੇ। ਹਾਂਜੀ ਸਰ, ਹਾਂ ਸਰਪੰਚ ਸਾਹਿਬ ਜੀ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕਾਲੇ ਨੂੰ ਬਹੁਤ ਹੀ ਮੇਰੇ ਮਨ 'ਚ ਇੱਕ ਉਤਸ਼ਾਹ ਜਿਹਾ ਆਇਆ ਵੀ ਬੜੇ ਇੱਕ ਗਰੀਬ ਪਰਿਵਾਰ 'ਚੋਂ ਉੱਠ ਕੇ ਬੰਦੇ ਨੇ, ਇੱਕ ਭੱਠੇ ਤੋਂ ਲੈ ਕੇ ਅੱਜ ਗਰੀਬ ਪਰਿਵਾਰ 'ਚ ਕਬੱਡੀ ਖੇਡੀ ਉੱਠ ਕੇ ਨੇ, ਤੇ ਮੈਂ ਕਹਿੰਦਾ ਬਹੁਤ ਵੱਡੀ ਗੱਲ ਆ ਜੀ।
ਕਬੱਡੀ ਹਮੇਸ਼ਾ ਕਬੱਡੀ ਰਹਿਣੀ ਆ। ਸਰਕਾਰਾਂ ਚਾਹੇ ਕੋਈ ਮਰਜ਼ੀ ਆਵੇ, ਕੋਈ ਚਾਹੇ ਨਾ ਆਵੇ, ਚਾਹੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜਦੋਂ ਸਵੀਰ ਬਾਲ ਚਲਾਈ ਸੀ ਕਬੱਡੀ, ਜੇ ਕਬੱਡੀ ਅੱਜ ਹੁੰਦੀ ਕਿਤੇ, ਅੱਜ ਉਹ ਅੱਜ ਲੋਕਾਂ ਨੇ ਫੇਰ ਉਤਸ਼ਾਹ ਲੋਕਾਂ 'ਚ ਹੋਣਾ ਸੀਗਾ। ਦੂਜੀ ਗੱਲ ਹੈਗੀ ਹੈ ਜੀ, ਅੱਜ ਸਾਡੇ ਭਰਾ ਇਹਨਾਂ ਦੇ ਵੀਰ ਖੜੇ ਆ ਇੱਥੇ, ਜਿਨ੍ਹਾਂ ਨੇ ਵੀਹ ਰੁਪਏ 'ਚ ਅੱਜ ਮਕਾਨ ਲੈ ਕੇ ਦਿੱਤਾ। ਇੱਕ ਪਰਿਵਾਰ ਕੋਲ ਮਕਾਨ ਨਹੀਂ ਸੀ, ਕਬੱਡੀ ਖੇਡ ਕੇ ਅੱਜ ਕੱਲ੍ਹ ਕਿੰਨੇ ਮਕਾਨ ਬਣ ਜਾਂਦੇ ਨੇ, ਪਰ ਅੱਜ ਕਬੱਡੀ ਕਰੋੜਾਂ ਦੀ ਆ। ਪਹਿਲਾਂ ਕਬੱਡੀ ਹੈ ਨਹੀਂ ਸੀ। ਪਹਿਲਾਂ ਤਾਂ ਲੋਕ ਪਿੰਡਾਂ 'ਚ ਘਿਓ ਪੀਪੇ ਚੱਕ ਪੀਪਾ ਘਿਓ ਦੇਤਾ ਜਾਂ ਬਦਾਮ ਦੇ ਤੇ ਖਾਣ ਨੂੰ ਇਹੋ ਦਿੰਦੇ ਸੀਗੇ। ਅੱਜ ਕਬੱਡੀ ਕਰੋੜਾਂ ਬਣੀ ਵੀ ਆ। ਮੈਂ ਤਾਂ ਇੰਨਾ ਕਹਿੰਦਾ, ਮੈਂ ਤਾਂ ਬਹੁਤ ਵਧਾਈ ਦੇਣਾ ਸਾਡੇ ਭਰਾ ਨੂੰ, ਕਾਲੇ ਨੂੰ, ਵੀ ਅੱਜ ਤੂੰ ਘਰ ਵਾਲਾ ਬਣ ਗਿਆ, ਤੈਨੂੰ ਬਹੁਤ ਵਧਾਈ। ਪਹਿਲਾਂ ਬ- ਬਾਕੀ ਵਧਾਈ ਦੇਣਾ ਮੈਂ ਇੰਨਰ ਵੀਰਾਂ ਨੂੰ। ਲੱਖ ਰੁਪਏ ਲਾ ਕੇ ਦੇਖੋ, ਇਹ ਗਰੀਬ ਪਰਿਵਾਰ ਨੂੰ ਅੱਜ ਘਰ ਤੇ ਘਰ 'ਚ ਬਿਠਾਇਆ ਜਾ ਕੇ। ਇੰਨਾ ਕਹਿੰਦਾ ਮੈਂ ਖਿਮਾ ਜਾਚਕਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਹਾਂਜੀ, ਡੀਪੀ ਸਾਹਿਬ ਜੀ।
ਅੱਜ ਜੋ ਕਾਲੇ ਦਾ ਸਨਮਾਨ ਹੋਇਆ ਹੈ, ਇਹ ਖੇਡ ਜਗਤ ਦਾ ਸਨਮਾਨ ਹੈ, ਕਬੱਡੀ ਦਾ ਸਨਮਾਨ ਹੈ, ਕਿਉਂਕਿ ਕਾਲੇ ਨੇ ਮਾਂ ਖੇਡ ਕਬੱਡੀ ਦੀ ਸੇਵਾ ਕੀਤੀ ਤੇ ਮਾਂ ਨੇ ਆਸ਼ੀਰਵਾਦ ਦਿੱਤਾ, ਤੇ ਮਾਂ ਹਮੇਸ਼ਾ ਹੀ ਆਸ਼ੀਰਵਾਦ ਦਿੰਦੀ ਹੈ।
ਜੀ। ਜੀ।
ਗੇਮ ਤਾਂ ਗੇਮ ਹੈ, ਜੋ ਗੇਮ ਖੇਡਦਾ ਉਹਦਾ ਨਾਂ ਤਾਂ ਚਮਕਦਾ ਹੀ ਹੈ।
ਜੀ। ਜੀ।
ਤੇ ਜੋ ਕਾਲੇ ਨੇ ਆਪਦੇ ਟਾਈਮ ਤੇ ਮਿਹਨਤ ਕੀਤੀ, ਕਿਉਂਕਿ ਮੈਂ ਗਵਾਹ ਇਸ ਟਾਈਮ ਦਾ, ਮੈਂ ਤਾਂ ਸੀਨੀਅਰ ਸੀਗਾ, ਪਹਿਲਾਂ ਵੀ ਖੇਡੇ ਆ, ਪਰ ਕਾਲਾ ਵਾਕਿਆ ਹੀ ਇੱਕ ਹੀਰਾ ਸੀਗਾ, ਬੜਾ ਤਕੜਾ ਜਾਫੀ ਸੀਗਾ, ਥੰਮ ਸੀਗਾ ਗਾਲਬ ਦੀ ਟੀਮ ਦਾ।
ਜੀ।
ਇਹਦੇ ਨਾਲ ਦੋਜੀ ਤਕੜਾ ਜਾਫੀ ਸੀਗਾ, ਮੰਦਰ ਤਕੜਾ ਰੇਡਰ ਸੀ। ਧੁੰਮਾਂ ਪਈਆਂ ਵੀਆਂ ਸਾਰੇ ਇਲਾਕੇ ਦੇ ਵਿੱਚ। ਬੇਸ਼ੱਕ ਕਈ ਵਾਰ ਮਨ 'ਚ ਜਾਂਦਾ ਵੀ ਕਾਸ਼ ਮੈਂ ਵੀ ਬਾਹਰ ਜਾਂਦਾ।
ਜੀ।
ਜੇ ਕਾਲਾ ਨਹੀਂ ਨਾ ਬਾਹਰ ਗਿਆ, ਕਾਲੇ ਦੇ ਯਾਰ ਦੋਸਤ ਬਾਹਰ ਜਾ ਵੜੇ। ਅੱਜ ਉਹ ਮਾਣ ਸਨਮਾਨ ਕਰ ਰਹੇ ਆ, ਕਾਲਾ ਆਪਦੇ ਆਪ ਨੂੰ ਬਾਹਰ ਗਿਆ ਹੀ ਸਮਝੀ, ਕਿਉਂਕਿ ਉਹ ਇਹਦਾ ਹੀ ਸਨਮਾਨ ਕਰ ਰਹੇ ਆ, ਇਹਦੀ ਗੇਮ ਦਾ ਸਨਮਾਨ ਕਰ ਰਹੇ ਆ, ਕਬੱਡੀ ਦਾ ਸਨਮਾਨ ਕਰ ਰਹੇ ਆ।
ਬਿਲਕੁਲ ਜੀ।
ਇਸ ਕਰਕੇ ਕਬੱਡੀ ਦੇ ਵਿੱਚ ਕਈ ਦੌਰ ਚੱਲਦੇ ਆ, ਕਈ ਤਰ੍ਹਾਂ ਦੇ ਦੌਰ ਚੱਲਦੇ ਰਹਿਣਗੇ, ਪਰ ਕਬੱਡੀ ਸਦਾ ਹੀ ਜਿੰਦਾਬਾਦ ਆ। ਤੇ ਇਹ ਕੁਦਰਤ ਵੱਲੋਂ ਆਪਦੇ ਆਪ ਚੱਲਣ ਵਾਲਾ ਇੱਕ ਪ੍ਰੋਸੈਸ ਹੈ। ਇਹਦੇ ਵਿੱਚ ਕਈ ਤਰ੍ਹਾਂ ਚੜ੍ਹਾਏ ਆ, ਪਰ ਇਹ ਨਾ ਕਦੇ ਰੁਕੀ ਹੈ ਤੇ ਨਾ ਕਦੇ ਰੁਕਣੀ ਹੈ। ਤੇ ਕਾਲੇ ਵਾਂਗ ਜਿਹੜਾ ਵੀ ਕੋਈ ਖਿਡਾਰੀ ਇਹ ਗੇਮ ਦੀ ਸੇਵਾ ਕਰੂਗਾ, ਉਹ ਫਲ ਪਾਊਗਾ ਹੀ ਪਾਊਗਾ। ਤੇ ਅੱਜ ਅਸੀਂ ਕਾਲੇ ਨੂੰ ਵਧਾਈ ਦਿੰਦੇ ਹਾਂ ਕਿ ਤੈਨੂੰ ਕਬੱਡੀ ਦਾ ਫਲ ਮਿਲਿਆ। ਧੰਨਵਾਦ ਕਰਦੇ ਹਾਂ ਪਰਮਾਤਮਾ ਦਾ, ਧੰਨਵਾਦ ਕਰਦੇ ਹਾਂ ਉਹਨਾਂ ਐਨ ਆਰ I ਭਰਾਵਾਂ ਦਾ, ਤੇ ਧੰਨਵਾਦ ਕਰਦੇ ਹਾਂ ਉਹਨਾਂ ਦੇ ਨਾਲ ਦੇ ਸਾਥੀ ਖਿਡਾਰੀਆਂ ਦਾ ਜਿਨ੍ਹਾਂ ਨੇ ਕਾਲੇ ਦਾ ਸਨਮਾਨ ਕੀਤਾ।
ਡੀਪੀ ਸਾਹਿਬ ਜੀ, ਮੇਰਾ ਸਵਾਲ ਸੀਗਾ ਵੀ ਜੋ ਕਬੱਡੀ ਤੁਹਾਡੇ ਟਾਈਮ ਦੇ ਵਿੱਚ ਤੁਸੀਂ ਖੇਡਦੇ ਜਦੋਂ, ਅੱਜ ਲੱਖਾਂ ਕਰੋੜਾਂ ਦੀ ਕਬੱਡੀ ਹੋ ਚੁੱਕੀ ਆ, ਉਸ ਟਾਈਮ ਜੋ ਸਹਿਯੋਗ ਮਿਲਦਾ ਸੀ ਪਲੇਅਰ ਨੂੰ, ਜਿਵੇਂ ਕਿ ਉਦੋਂ ਕੀ ਕੀਮਤ ਸਹਿਯੋਗ ਮਿਲਦਾ ਸੀਗਾ ਇਸ ਟਾਈਮ ਖੇਡ?
ਦੇਖੋ, ਵਿਕਾਸ ਹਮੇਸ਼ਾ ਹੁੰਦਾ ਰਹਿੰਦਾ ਹੈ।
ਜੀ।
ਆਪਾਂ ਨਵੇਂ ਵਿਕਾਸ ਦਾ ਕੰਪੈਰੀਜ਼ਨ ਪੁਰਾਣੇ ਨਾਲ ਕਰਦੇ ਹਾਂ।
ਜੀ।
ਨਾ ਕਬੱਡੀ ਉਦੋਂ ਮਾੜੀ ਸੀ, ਨਾ ਕਬੱਡੀ ਅੱਜ ਮਾੜੀ ਹੈ।
ਜੀ।
ਉਹ ਗੱਲ ਵੱਖਰੀ ਆ ਕਿ ਰੂਪ ਬਦਲਦੇ ਰਹਿੰਦੇ ਆ। ਉਸ ਟਾਈਮ ਕਬੱਡੀ ਅਣਖ ਦੀ ਸੀ, ਪਿਆਰ ਦੀ ਸੀਗੀ, ਸੱਚਾਈ ਦੀ ਸੀਗੀ।
ਜੀ।
ਅੱਜ ਕਬੱਡੀ ਦੇ ਵਿੱਚ ਪੈਸਾ ਹੋਣ ਕਰਕੇ ਉਹ ਟ੍ਰੈਂਡ ਚੇਂਜ ਹੋ ਗਏ, ਕਿਉਂਕਿ ਜਦੋਂ ਪੈਸਾ ਆਉਂਦਾ ਕਿਸੇ ਗੇਮ 'ਚ, ਪੈਸਾ ਆਪਦੇ ਕੋਲ ਨਾਲ ਲੈ ਕੇ ਆਉਂਦਾ ਹੈ ਤੇ ਪੈਸੇ ਦੀਆਂ ਜੋ ਚੰਗਿਆਈਆਂ ਬੁਰਾਈਆਂ ਉਹ ਝੱਲਣੀਆਂ ਹੀ ਪੈਂਦੀਆਂ।
ਜੀ
ਅਸੀਂ ਉਹਦੇ ਆਧਾਰ ਦੇ ਉੱਤੇ ਅੱਜ ਦੀ ਕਬੱਡੀ ਨੂੰ ਨਿੰਦ ਨਹੀਂ ਸਕਦੇ।
ਜੀ ਬਿਲਕੁਲ।
ਸਾਨੂੰ ਆਸਵੰਦ ਹੋਣਾ ਚਾਹੀਦਾ, ਗਾਂਹ ਵੱਲ ਝਾਕਣਾ ਚਾਹੀਦਾ, ਪਰ ਅਗਾਂਹ ਵੱਲ ਅਸੀਂ ਤਾਂ ਹੀ ਝਾਕ ਸਕਦੇ ਹਾਂ ਜੇ ਅਸੀਂ ਆਪਦੇ ਪਿਛੋਕੜ ਨੂੰ ਯਾਦ ਰੱਖੀਏ। ਤੇ ਪਿਛੋਕੜ ਦੇ ਵਿੱਚ ਪੁਰਾਣੇ ਪਲੇਅਰ ਆ ਗਏ ਜਿਨ੍ਹਾਂ ਨੇ ਕਬੱਡੀ ਖੇਡੀ ਹੈ, ਤੇ ਪੁਰਾਣੇ ਖੇਡ ਪੁਰਾਣੇ ਪਲੇਅਰ ਅੱਜ ਵੀ ਜਿਨ੍ਹਾਂ ਦਾ ਨਾਂ ਹੈ ਸਾਰੀ ਦੁਨੀਆ ਹੀ ਜਾਣਦੀ ਹੈ, ਉਹਨਾਂ ਨੂੰ ਅੱਜ ਵੀ ਪਿਆਰ ਮਿਲਦਾ।
ਜੀ ਬਿਲਕੁਲ
ਅੱਜ ਦੇ ਜਿਹੜੇ ਖਿਡਾਰੀ ਆ ਇਮਾਨਦਾਰੀ ਨਾਲ ਖੇਡਦੇ, ਉਹਨਾਂ ਨੂੰ ਪਿਆਰ ਮਿਲਦਾ, ਉਹਨਾਂ ਦਾ ਮੁੱਲ ਅੱਜ ਵੀ ਪੈ ਰਿਹਾ।
ਜੀ
ਜਿਹੜੇ ਇਮਾਨਦਾਰੀ ਨਾਲ ਨਹੀਂ ਖੇਡਦੇ, ਸ਼ਾਰਟਕਟ ਜਾਂਦੇ ਆ, ਉਹਨਾਂ ਨੂੰ ਉਹਦਾ ਫਲ ਮਿਲ ਜਾਂਦਾ।
ਬਿਲਕੁਲ।
ਇਸ ਕਰਕੇ ਤੁਸੀਂ ਬਾਹਲੀ ਚਿੰਤਾ ਨਾ ਕਰੋ। ਜਿਹੜਾ ਕੁਐਸਚਨ ਤੁਸੀਂ ਜਿਹੜੇ ਕਾਰਨਰ ਤੋਂ ਤੁਸੀਂ ਕੀਤਾ, ਮੈਂ ਸਮਝ ਗਿਆ ਪੁਆਇੰਟ, ਪਰ ਆਪਾਂ ਨੂੰ ਹਮੇਸ਼ਾ ਆਸਵੰਦ ਤੇ ਪੋਜ਼ੀਟਿਵ ਹੋਣਾ ਚਾਹੀਦਾ, ਕਿਉਂਕਿ ਗੇਮ ਹੋਇਆ ਹੀ ਪੋਜ਼ੀਟਿਵ ਦੀ।
ਨਹੀਂ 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 ਜੀ ਜੀ ਬਿਲਕੁਲ। ਜੀ ਜੀ ਬਿਲਕੁਲ ਬਿਲਕੁਲ
ਗਾਮ ਸਾਨੂੰ ਗੇਮ ਆਸਵੰਦ ਸਿਖਾਉਂਦੀ ਹੈ, ਸਾਨੂੰ ਗੇਮ ਗਾਂਹ ਵਧਣਾ ਸਿਖਾਉਂਦੀ ਹੈ।
ਬਿਲਕੁਲ।
ਇਸ ਕਰਕੇ ਝੁਰਨਾ ਨਹੀਂ ਚਾਹੀਦਾ। ਓਕੇ,
ਡੀਪੀ
ਹਾਂਜੀ ਸਰਪੰਚ ਸਾਹਿਬ ਜੀ, ਕੀ
ਧੰਨਵਾਦ ਜੀ।
ਸਾਹਿਬ, ਇੱਕ ਮੈਂ ਗੱਲ ਕਹਿਣੀ ਚਾਹਣਾ, ਦੇਖੋ ਪਹਿਲਾਂ ਕਬੱਡੀ ਹੁੰਦੀ ਸੀ, ਪਿੰਡਾਂ 'ਚ ਘਿਓ ਇਕੱਠਾ ਕਰਕੇ ਦਿੰਦੇ ਸੀਗੇ ਜਾਂ ਕੋਈ ਖੁਰਾਕ ਦੇ ਦਿੰਦੇ ਸੀਗੇ।
ਕਹਿਣਾ ਤੁਹਾਡਾ?
ਕਬੱਡੀ ਉਦੋਂ ਕਬੱਡੀ ਸੀ, ਉਦੋਂ ਲੋਕਾਂ ਦੇ ਪਿਆਰ ਸੀ ਕਬੱਡੀ 'ਚ, ਪਿਆਰ ਅੱਜ ਵੀ ਪੂਰਾ ਹੈ ਕਬੱਡੀ 'ਚ। ਜਿੰਨੇ ਹੀ ਬਾਅਦ 'ਚ ਕਬੱਡੀ ਖੇਡੇ ਨਾ ਸਾਡੇ ਸਾਡੇ ਬੱਚੇ ਸਾਰੇ ਕੈਨੇਡਾ ਅਮਰੀਕਾ ਸਾਰੇ ਘੁੰਮ ਕੇ ਅੱਜ ਵੀ ਸਾਡੇ ਆਏ। ਮੇਰਾ ਖੁਦ ਰਿਸ਼ਤੇਦਾਰ ਘੁੰਮ ਕੇ ਆਇਆ ਨੂਨਾ ਭੈਣੀ ਬਣਿੰਗ ਵਾਲਾ, ਅੱਜ ਵੀ ਪਲੇਅਰ ਸੀ ਉਹ।
ਜੀ
ਗੱਲ ਕੀ ਆ ਵੀ ਹੁਣ ਕਬੱਡੀ ਗਰੀਬ ਪਰਿਵਾਰ, ਜਿਵੇਂ ਅੱਜ ਤੁਸੀਂ ਆਪਾਂ ਇਹਨਾਂ ਮਾਣ ਕੀਤਾ ਕਾਲੇ ਦਾ ਘਰੇ ਆ ਕੇ, ਮੈਨੂੰ ਬੜੀ ਖੁਸ਼ੀ ਗੱਲ ਦੀ, ਮੈਨੂੰ ਬਹੁਤ ਖੁਸ਼ੀ ਗੱਲ ਦੀ ਵੀ ਸਾਡੇ ਭਰਾ ਦਾ ਅੱਜ ਵਿਚਾਰਾ ਛੱਤ ਨੂੰ ਛੱਤ ਤੋਂ ਬਿਨਾਂ ਵਾਂਝਾ ਸੀ, ਆਹ ਛੱਤ ਨੇ ਪਾਇਆ ਗਿਆ ਉਹਨੂੰ।
ਜੀ
ਮੈਂ ਤਾਂ ਇੰਨੀ ਖੁਸ਼ੀ ਕਹਿੰਦਾ ਵੀ ਸਾਡੇ ਭਰਾਵਾਂ ਨੂੰ ਵਧਾਈ ਦਿੰਦਾ, ਸਾਡੇ ਅੰਦਰ ਵੀਰੋ ਜਿਨ੍ਹਾਂ ਨੇ ਇਹਨਾਂ ਨੇ ਸਹਿਯੋਗ ਕਰਕੇ ਵੀਹ ਲੱਖ ਰੁਪਏ ਦਾ ਸਨਮਾਨ ਕਰਕੇ ਇਹਨੂੰ ਅੱਜ ਘਰ ਲੈ ਕੇ ਦਿੱਤਾ। ਮੈਨੂੰ ਬੜੀ ਖੁਸ਼ੀ ਹੈ, ਮੈਂ ਵਧਾਈ ਦਿੰਦਾ ਗੱਲ ਦੀ। ਡੀਪੀ ਸਾਹਿਬ ਤੁਹਾਨੂੰ ਬਹੁਤ ਵਧਾਈ, ਤੁਸੀਂ ਇਹਨੂੰ ਇਹ ਕੰਮ 'ਚ ਪਾਇਆ।
ਜੀ
ਚਲੋ ਅੱਜ ਵਿਚਾਰਾ ਭੱਠੇ ਤੋਂ ਉੱਠ ਕੇ ਗਰੀਬ ਪਰਿਵਾਰ ਇੱਕ ਕਬੱਡੀ ਖੇਡਿਆ, ਤਾਂ ਮੈਨੂੰ ਤਾਂ ਬੜਾ ਮਾਣ ਹੈ ਗੱਲ 'ਚ। ਮੈਂ ਸਾਰੇ ਸਾਡੇ ਵੀਰਾਂ ਨੂੰ ਕਹਿੰਦਾ ਵੀ ਆਪਾਂ
ਵੇਖੋ ਜੀ, ਜੋ ਮਿਹਨਤ ਕਰੂਗਾ ਉਹਨੂੰ ਫਲ ਮਿਲ ਮਿਲਣਾ
ਮੈਂ ਨਾ
ਮਿਲਣਾ ਹੈ।
ਮਿਲਣਾ ਹੀ ਮਿਲਣਾ।
ਜੀ ਮੈਂ ਚਲੋ ਆਪਣੇ ਨਾਲ ਹੋਰ ਵੀ ਨੌਜਵਾਨ। ਹਾਂਜੀ ਕੁਲਦੀਪ ਜੀ, ਹੋਰ ਜੀ ਤੁਹਾਡਾ ਕਹਿੰਦੇ ਹਾਂ ਤੁਸੀਂ ਤਾਂ ਤੁਹਾਡੇ ਤਾਂ ਗੁਰੂ ਜੀ ਹੈਗੇ ਨਾ, ਕੀ ਕਹਿਣਾ ਹੈਗਾ ਤੁਹਾਡਾ ਜੀ?
ਨਹੀਂ ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਬਹੁਤ ਧੰਨਵਾਦ ਕੀਤਾ ਜਾਂਦਾ ਜੀ ਜਿਨ੍ਹਾਂ ਵੀਰਾਂ ਨੇ ਇਹਨਾਂ ਨੂੰ ਸਹਿਯੋਗ ਦਿੱਤਾ, ਮਕਾਨ ਦਾ ਦਿੱਤਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ
ਇਹਨਾਂ ਦੀ ਪ੍ਰਸ਼ੰਸਾ ਦੇ ਵਿੱਚ ਸ਼ਬਦ ਘੱਟ ਹੀ ਪੈਣਗੇ ਮੇਰੇ ਹਿਸਾਬ ਨਾਲ ਤਾਂ ਵੀ। ਨਹੀਂ, ਸ਼ੁਕਰੀਆ।
ਚਲੋ ਹਾਂਜੀ ਕਾਲਾ ਜੀ।
ਇਹ ਸਾਡਾ ਸਾਡਾ ਪੇਂਡੂ ਖਿਡਾਰੀ ਹੈ ਜੀ, ਇਹਨੇ
ਹਾਂਜੀ ਹਾਂਜੀ ਜੀ ਜੀ
ਹਾਂ ਹਾਂ
ਪੇਂਡੂ ਹੀ ਰਹਿਣਾ।
ਜੀ
ਕਬੱਡੀ ਹਮੇਸ਼ਾ ਇਹਦੇ ਸਿਰ ਜਿੰਨਾ ਚਿਰ ਮੈਂ ਕਹਿੰਦਾ ਲੰਮੀ ਉਮਰ ਕਰੇ ਇਹਦੇ ਬੰਦੇ ਦੀ, ਠੀਕ ਹੈ, ਪਰਮਾਤਮਾ ਇਹਨੂੰ ਲੰਮੀ ਉਮਰ ਬਖਸ਼ੇ ਵੀ ਸਾਡੇ ਅੱਜ ਦਿਲਾਂ 'ਚ ਵੱਸਦਾ ਹੈ ਕਾਲਾ ਇਹ।
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ।
ਬਹੁਤ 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 ਧੰਨਵਾਦ ਆਪਾਂ ਦਾ।
ਹਾਂ ਹਾਂ ਕਾਲੇ, ਹੁਣ ਦੱਸ ਕਿਵੇਂ ਲੱਗਦਾ ਹੁਣ ਤੈਨੂੰ?
ਮੈਂ ਗਾਲ ਵਾਲੇ, ਮੈਂ ਤਾਂ ਗਾਲਬ 'ਚ ਜਨਮ ਇੱਥੇ ਲਿਆ ਤੇ ਜਨਮ ਨੂੰ ਲੈਣਾ ਤਾਂ ਮੈਂ ਗਾਲਬ ਸੀ, ਬਾਬਾ ਨਾਨਕ ਸਿੰਘ ਦੇ ਪਿੰਡ ਕਰਕੇ ਜਨਮ ਇੱਥੇ ਲਿਆ ਮੈਂ, ਤੇ ਮੈਂ ਜਾਣੀ ਜਨਮ ਤਾਂ ਗਾਲਬ ਹੀ ਲੈਣਾ ਸੀ ਤੇ ਮੈਂ ਬਾਈ ਦਾ ਗਾਲਬ ਹੀ ਆ।
ਜੀ ਜੀ ਜੀ। ਅੱਜ ਮੈਂ ਤੁਹਾਨੂੰ ਇੱਕ ਇਨਫੋਰਮੇਸ਼ਨ ਦੇ ਦੇਣਾ ਹੈ, ਅਸੀਂ ਇੱਕ ਇੰਟਰਵਿਊ ਚਲਾਈ ਸੀ, ਕਿੰਨਾ ਟਾਈਮ ਹੋ ਗਿਆ, ਸਾਲ ਹੋ ਗਿਆ ਕਿ ਡੇਢ ਸਾਲ ਹੋ ਗਿਆ?
ਬਾਬਾ ਟਾਈਮ
ਸਾਲ ਸਾਲ ਡੇਢ ਸਾਲ ਦੀ ਗੱਲ ਹੋ ਗਈ ਨਾ। ਅਸੀਂ ਉਹਦੇ ਵਿੱਚ ਦਿਖਾਇਆ ਸੀ ਵੀ ਕਾਲਾ ਗਾਲਬ ਕਿੱਥੇ ਰਹਿੰਦਾ ਹੈਗਾ, ਕੀ ਕੰਮ ਕਰਦਾ ਹੈਗਾ। ਉਸ ਤੋਂ ਬਾਅਦ ਜੋ ਐਨ ਆਰ I ਇਹਨਾਂ ਦੇ ਜੋ ਮਿੱਤਰ ਸੀਗੇ, ਉਹਨਾਂ ਨੇ ਫਿਰ ਉਸ ਤੇ ਜ਼ੋਰ ਪਾਇਆ ਵੀ ਅਸੀਂ ਯਾਰ ਕਾਲੇ ਗਾਲਬ ਨੂੰ ਅਸੀਂ ਚੱਕੀਏ ਵੀ ਉਹਦਾ ਘਰ ਕਿੱਥੇ ਰਹਿ ਰਿਹਾ, ਬਹੁਤ ਗਰੀਬੀ 'ਚ ਰਹਿ ਰਿਹਾ। ਸਾਡੀ ਉਹ ਇੰਟਰਵਿਊ ਨੇ, ਮਤਲਬ ਇਹ ਕਹਿ ਸਕਦੇ ਹਾਂ, ਮੈਂ ਆਪਦਾ ਸਹਿਯੋਗ ਹੀ ਮੰਨਦਾ ਵੀ ਉਹ ਸਹਿਯੋਗ ਦੇ ਨਾਲ ਇੱਕ ਇੰਟਰਵਿਊ ਅਸੀਂ ਪਾਈ ਸੀ, ਉਹਦੇ ਨਾਲ ਸਹਿਯੋਗ ਨਾਲ ਉਹਦਾ ਘਰ ਬਣ ਗਿਆ। ਹਾਂਜੀ ਕਾਲਾ ਜੀ, ਤੁਹਾਡਾ ਕੀ ਕਹਿਣਾ ਹੈਗਾ ਉਹਦੇ?
ਮੈਂ ਤਾਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਜਿਨ੍ਹਾਂ ਨੇ ਮੇਰਾ ਇ- ਇੱਥੋਂ ਤਾਈਂ ਮੇਰੀ ਸੁਣੀ ਆ।
ਜੀ।
ਹਾਂ, ਮੇਰੇ ਸਾਰੇ ਹਜੇ ਵੀ ਸੁਣਦੇ ਬਹੁਤ ਜ਼ਿਆਦਾ। ਬਾਹਰ ਬਾਹਰ ਹੋ ਗਏ ਆ ਤੇ ਮੈਂ ਨਜ਼ਾਰੇ ਮੈਂ ਲੈਣਾ।
ਹਾਂ ਠੀਕ ਹੈ, ਨਜ਼ਾਰੇ ਲੈ ਜੀ।
ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਜੀ, ਸਾਡੇ ਭਰਾਵਾਂ ਨੇ ਘਰ ਤਾਂ ਲੈਤਾ ਇਹਨੂੰ, ਇੱਕ ਵਾਰ ਵਿਦੇਸ਼ ਯਾਤਰਾ ਜ਼ਰੂਰ ਕਰਾਉਣ।
ਬਿਲਕੁਲ, ਸਹੀ ਗੱਲ ਹੈ।
ਠੀਕ ਹੈ ਜੀ, ਇੱਕ ਵਾਰ ਭਰਾ ਮੇਰੇ ਨੂੰ ਵਿਦੇਸ਼ ਜ਼ਰੂਰ ਲੈ ਕੇ ਜਾਣਾ, ਕੋਈ ਮੇਰਾ ਬਾਹਰ ਧਰਤੀ ਤੇ ਪੈਰ ਪਾ ਸਕੇ ਸਾਡਾ ਕਾਲਾ ਭਰਾ। ਇਹ ਨਹੀਂ ਮੇਰੀ ਬੇਨਤੀ ਆ ਸਾਡੇ ਬਾਹਰਲੇ ਭਰਾਵਾਂ ਨੂੰ, ਇੰਦਰ ਵੀਰ ਨੂੰ, ਜੇ ਮਰਜ਼ੀ ਕਰਕੇ ਕੱਢੋ ਇੱਕ ਵਾਰ ਬਾਹਰ, ਬਾਹਰ ਵਿਦੇਸ਼ੀ ਵੀ ਘੁੰਮ ਕੇ ਦੇਖ ਲਵੇ ਵਿਦੇਸ਼ ਹੈ ਕੀ ਆ, ਇਹਦੇ ਮਨ 'ਚ ਨਾ ਰਹੇ ਜੀ ਗੱਲ।
ਬਿਲਕੁਲ ਬਿਲਕੁਲ ਸਰਪੰਚ। ਹਾਂਜੀ ਹਾਂਜੀ, ਪਿੰਡ ਗਾਲਬ ਕਲਾਂ ਦੇ ਸਾਡੇ ਸਰਪੰਚ ਸਾਹਿਬ ਸਿਕੰਦਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰ।
ਹਾਂਜੀ
ਹਾਂਜੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖੁਸ਼ੀ। ਤੇ ਮੈਨੂੰ ਤਾਂ ਇਹ ਪਹਿਲਾਂ ਬਹੁਤ ਧੰਨਵਾਦ ਆ ਜਿਹੜੇ ਬਾਬਾ ਜੀ ਦੇ ਨਗਰ ਦੇ ਵਿੱਚ ਅਸੀਂ ਆ ਕੇ ਚਰਨ ਪਾਏ ਆ, ਮਤਲਬ ਇੱਥੇ ਸਾਨੂੰ ਸਹਿਯੋਗ ਮਿਲਿਆ, ਬਾਬਾ ਜੀ ਦੀ ਆਸ਼ੀਰਵਾਦ ਮਿਲਿਆ, ਸੇਵਾ ਦਾ ਮੌਕਾ ਮਿਲਿਆ।
ਜੀ,
ਤੇ ਸਾਥੋਂ ਲੁਕੋਇਆ ਕੀ ਆ? ਤੇ ਚਨੇ ਆ।
ਜੀ, ਹਾਂਜੀ ਹਾਂਜੀ ਹਾਂਜੀ
ਤੇ ਅਸੀਂ ਦੇਖੋ, ਅਸੀਂ ਇਹ ਕਹਿੰਦੇ ਆ ਵੀ ਕਾਲਾ ਦੇਖੋ, ਅਸੀਂ ਆਪਦਾ ਜਵਾਕ ਬਣਾ ਕੇ ਲਗਾਏ ਸੀ ਪਿੰਡ ਗਾਲਬ ਕਲਾਂ ਦੇ ਵਿੱਚ।
ਜੀ।
ਮੈਂ ਪੈਂਤੀ ਸੌ ਪੈਂਤੀ ਸੌ ਰੁਪਈਏ ਦੇ ਚ ਟੂਰਨਾਮੈਂਟ ਸ਼ੁਰੂ ਕੀਤਾ ਸੀ ਟਰਾਲੀ ਦੇ ਉੱਤੇ, ਰੋਟੀ ਤੇ ਆਲੂਆਂ ਦੀ, ਇਹਨੂੰ ਪੁੱਛ ਲਓ ਵੀ ਸਬਜ਼ੀ ਸਾਡੇ ਘਰੋਂ ਜਾਂਦੀ ਸੀ।
ਅੱਛਾ ਜੀ, ਹਾਂਜੀ,
ਪੈਂਤੀ ਸੌ ਚ ਕੀਤਾ ਸੀ। ਆਹੀ ਡੀਪੀ ਸਾਹਿਬ ਹੁਣੀ ਸਾਡੇ ਖੇਡਦੇ ਹੁੰਦੇ ਸੀ।
ਅੱਛਾ ਜੀ,
ਇਨਾਮ ਸਾਡਾ ਕੀ ਹੁੰਦਾ? ਇਕਵੰਜਾ ਸੌ, ਇਕੱਤੀ ਸੌ। ਹਰਜੀਤ ਬਾਜੇਖਾਨੇ ਵਾਲਾ ਅਸੀਂ ਚੜਾਇਆ, ਤੀਹ ਸਕਿੰਟ ਅਸੀਂ ਚਲਾਏ ਆ ਤੇ ਡੇਢ ਪੈਂਹਠ ਗਾਲਬ ਕਲਾਂ ਤੋਂ ਚੱਲਿਆ।
ਹਾਂਜੀ,
ਅਸੀਂ ਕਹਿੰਦੇ ਵੀ ਦੇਖੋ ਜੇ ਇਨਸਾਫ ਹੁਣ ਵੀ ਆਪਾਂ ਤੇਰੇ ਸਾਹਮਣੇ ਤੂੰ ਉਦਣ ਆਇਆ, ਅਠਾਈ ਕਿਲੋ ਦਾ ਕਰਾਏ ਮੈਚ ਆਪਾਂ ਤੇ ਪੈਂਹਠ ਕਿਲੋ ਦੇ ਕਰਾਏ ਯਾਰ ਪਿੰਡ ਵਾਰ ਪਿਓਰ।
ਅੱਛਾ ਜੀ, ਹਾਂਜੀ,
ਅਸੀਂ ਕਹਿੰਦੇ ਵੀ ਦੇਖੋ ਵਧੀਆ ਮੈਚ ਕਰਾਓ, ਪਿੰਡ ਵਾਰ ਕਰਾਓ, ਪਿੰਡ 'ਚ ਨਿੱਕੀ ਪਨੀਰੀ ਨੂੰ ਉਠਾਓ ਤੁਸੀਂ। ਆਹ ਛੋਟੀ ਪਨੀਰੀ ਖੜੀ ਹੈ, ਇਹਨੂੰ ਉਠਾਵਾਂਗੇ ਆਪਾਂ ਕਾਮਯਾਬ। ਤੁਸੀਂ ਚੰਗੇ ਪਲੇਅਰ ਤੇ ਲਾ ਦਿੰਦੇ ਆ, ਉਹ ਇੱਕ ਪਲੇਅਰ ਹੀ ਢਾਈ ਤਿੰਨ ਲੱਖ ਰੁਪਏ ਲੈ ਕੇ ਚਲਿਆ ਜਾਂਦਾ, ਦੂਜੇ ਵਿਚਾਰੇ ਮੂੰਹ ਖਲੀ ਝਾਕਦੇ ਰਹਿ ਜਾਂਦੇ। ਮੈਂ ਇਹ ਹਰੇਕ ਪਿੰਡ ਨੂੰ ਮੈਂ ਬੇਨਤੀ ਕਰਦਾ ਵੀ ਕਰਾਓ ਟੂਰਨਾਮੈਂਟ, ਵੱਧ ਤੋਂ ਵੱਧ ਦੋ ਕਰਾ ਲਓ, ਪਰ ਛੋਟੇ ਬੱਚਿਆਂ ਨੂੰ ਕਢਾਓ, ਪੈਂਤੀ ਕਿਲੋ ਲਾਓ, ਪੈਂਹਠ ਕਿਲੋ ਲਾਓ, ਇਹੋ ਜਿਹੇ ਮਤਲਬ ਕਰਾਓ ਮੈਚ ਜਿਹਦੇ ਨਾਲ ਬੱਚੇ ਉੱਠਣ। ਪਰ ਇਹ ਵੀ ਬੱਚੇ ਜੇ ਥੱਲੇ ਪਨੀਰੀ ਇਕੱਠਿਆਂ ਦੀ ਲਾਵਾਂ ਤਾਂ ਇਕੱਠਾ ਵੱਡਾ ਹੋਣਾ ਤੇ ਨਹੀਂ ਕੋਈ ਚੀਜ਼ ਨਹੀਂ ਬਣਨੀਗੀ। ਤੇ ਵੱਡੇ ਪਲੇਅਰ ਅਸੀਂ ਆਲ ਓਪਨ ਸੱਦ ਲੈਨੇ, ਆਹ ਸੱਦ ਲੈਨੇ, ਉਹ ਰਲ ਕੇ ਇੱਕ ਦੋ ਮੈਚ ਲੱਗਦੇ ਆ, ਰਲ ਕੇ ਮਾਰ ਜਾਂਦੇ ਬੱਚੇ ਕੋਲ ਕਾਪੀਆਂ। ਠੀਕ ਆ, ਇੱਕ ਨੂੰ ਤੁਸੀਂ ਇੱਕ ਨੂੰ ਥਾਰ ਦੇ ਦਿੰਦੇ, ਜਿਹੜੇ ਦੂਜੇ ਵਿਚਾਰੇ ਨੇ ਉਹਨਾਂ ਨੂੰ ਸਾਈਕਲ ਨਹੀਂ ਦਿੰਦੇਗੇ।
ਆਪਾਂ ਹਾਂਜੀ।
ਮੈਂ ਮੈਂ ਇਹ ਕਹਿੰਦਾ ਵੀ ਜਿਹੜੀ ਚੀਜ਼ ਆ ਵੀ ਕੋਈ ਵੀ ਚੀਜ਼ ਆ, ਹਰੇਕ ਬੰਦੇ ਨੂੰ ਇਹ ਚਾਹੀਦਾ ਵੀ ਉਹਦਾ ਪਿਛੋਕੜ ਸੋਚੋ ਵੀ ਕਿੱਥੋਂ ਆ।
ਅੱਜ ਅਸੀਂ ਡੇਢ ਆਪਣਾ ਡੇਢ ਪੁਆਇੰਟ ਲਾਇਆ, ਗਾਲਬ ਤੋਂ ਚੱਲਿਆ, ਤੀਹ ਸਕਿੰਟ ਚੱਲੀ ਆ, ਦੁਨੀਆ 'ਚ ਨਾਂ ਗਾਲਬ ਦਾ, ਕਿਉਂ ਅਸੀਂ ਇਨਸਾਫ ਨਾਲ ਕਬੱਡੀ ਖਿਲਾਈ ਆ, ਇਨਸਾਫ ਨਾਲ ਕੀਤੇ ਆ। ਤੇ ਇਹਨਾਂ ਨੂੰ ਲੈ ਕੇ ਆਏ ਅਸੀਂ ਇੱਥੇ, ਅਸੀਂ ਦੋਨੇ ਪੁੱਛ ਲਓ, ਦੋਨਾਂ ਭਰਾਵਾਂ ਨੂੰ ਲੈ ਕੇ ਗਏ ਆ।
ਹਾਂ, ਅਸੀਂ ਦੋਵੇਂ ਹੀ ਕਹਿੰਦੇ, ਅਸੀਂ ਦੋਵੇਂ ਭਰਾ ਜਾਂਦੇ ਰਹੇ।
ਇਹ ਇਹ ਪਿੰਡ 'ਚ ਇੱਥੇ ਖੇਡਦੇ, ਸਾਡੇ ਇੱਥੋਂ ਬੈਲੀ ਆ ਮੁੰਡਾ ਇਹਨਾਂ ਦਾ ਹੈਗਾ, ਉਹ ਵੀ ਇਹਨਾਂ ਦਾ ਰੇਡਰ ਸੀ, ਬਹੁਤ ਚੋਟੀ ਦਾ ਰੇਡਰ ਸੀ।
ਹਾਂ, ਅੱਜ ਸੀਗੇ, ਚਲਿਆ ਗਿਆ। ਹਾਂ, ਚਲਿਆ ਗਿਆ।
ਚਲੋ ਥੋੜਾ ਜਿਹਾ ਗੁੱਸਾ ਖੋਰ ਕਰਦਾ ਸੀ। ਆਹ ਬਾਜ ਝੂੜ ਆਪਣਾ ਕੌਂਕੇ ਵਾਲਾ ਬਾਜ ਸੀ, ਚੱਕ ਕੇ ਉਹਨੇ ਬਾਲਟੀ ਤੇ ਮਾਰਿਆ। ਕਾਲੇ ਨੇ ਵੀ ਇਤਰਾਜ਼ ਕੀਤਾ, ਅਸੀਂ ਵੀ ਕੀਤਾ ਵੀ ਜਾਨ ਹਰੇਕ ਬੰਦੇ 'ਚ ਹੁੰਦੀ ਆ।
ਹਾਂ, ਗਾਲ ਗਾਲਬ ਕਲਾਂ ਦੀ ਪਿੰਡ ਦੀ ਗੱਲ ਹੈ।
ਜੇ ਹਰਜੀਤ ਸੋਚੇ ਹਰਜੀਤ ਜਾਨ ਬਾਅਦ ਸੀ, ਇਹ ਥੋੜ੍ਹਾ ਵੀ ਬੰਦੇ ਮਾਰ ਦੇਣੇ ਆ। ਬੰਦੇ ਨੂੰ ਖੇਡੋ ਚੱਜ ਨਾਲ ਖੇਡਣਾ ਚਾਹੀਦਾ ਬਿਲਕੁਲ ਇਨਸਾਫ। ਕਾਲਾ ਬੈਠਾ, ਕਾਲੇ ਉਹਨਾਂ ਨੇ ਵਧੀਆ ਖੇਡੇ, ਸਾਰੇ ਵਧੀਆ ਖੇਡੇ। ਹੁਣ ਮੰਦਰ ਗਾਲਬ ਸੀਗਾ, ਜੇ ਸੋਚੀਏ ਬਹੁਤ ਸੋਹਣਾ ਖੇਡਿਆ, ਦਰਸ਼ੀ ਖੇਡਿਆ, ਛੰਮਾ ਖੇਡਿਆ, ਅਸ਼ਬਾਈ ਹੁਣੀ ਸਾਰੇ ਜਿੰਨੇ ਮੁੰਡੇ ਆ ਸਾਡੇ ਬਹੁਤ ਚੋਟੀ ਦੇ ਖੇਡੇ ਆ। ਵੀ ਗੁੱਸੇ ਨਾਲ ਨਹੀਂ ਖੇਡਣਾ ਚਾਹੀਦਾ ਬਿਲਕੁਲ, ਇਨਸਾਫ ਨਾਲ ਲਿਓ, ਬੱਚਿਆਂ ਨੂੰ ਨਾ ਰਲਾਓ, ਲਾ ਕੇ ਆਪਾਂ ਤਾਂ ਚੱਕੀਏ। ਮੈਂ ਇਸੇ ਕਰਕੇ ਸਾਰੇ ਪਿੰਡ ਕੱਲੀਓ, ਨਗਰ ਕੱਲੀਓ, ਮੇਰੇ ਜਿੰਨੇ ਐਨ ਆਰ ਆਈ ਬਾਹਰ ਲਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਆਪਦੇ ਕੱਲੀਓ, ਨਗਰ ਕੱਲੀਓ, ਤੇ ਕਾਲੇ ਦਾ ਧੰਨਵਾਦ ਕਰਦਾ। ਭਾਈ ਤੇਰਾ ਹੱਕ ਬਣਦਾ ਸੀ, ਅਸੀਂ ਦੇਣਾ ਹੀ ਦੇਣਾ, ਤੂੰ ਸਾਡੇ ਬਸਿੰਦਾ ਸਾਡਾ ਹੀ ਆ, ਤੂੰ ਰਹਿ ਰਹਿਣਾ ਸ਼ੇਰਪੁਰੇ ਤੇ ਹੈ ਗੱਲ ਵੀ ਆ ਭਾਈ, ਇਹਨੂੰ ਵਧਾਈਆਂ ਦੇਣਾ। ਬਾਂਹ ਵੀ ਗਾਂਹ ਵੀ ਇਹਨੂੰ ਜਿਹੜੀ ਚੀਜ਼ ਦੀ ਲੋੜ ਹੋਵੇ ਨਾਲ ਇਹਦੇ ਖੜੇ ਆ ਜੀ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਸਰਪੰਚ ਸਿਕੰਦਰ ਸਿੰਘ ਨਾਲ ਗੱਲਬਾਤ ਕੀਤੀ ਹੈਗੀ ਆ, ਉਹਨਾਂ ਦੇ ਬ੍ਰਦਰ ਹੈਗੇ ਆ ਤਾਰ।
ਚਲੋ
ਹਾਂਜੀ ਤਾਰ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਤਾਂ ਮੇਰਾ ਭਰਾ ਰੱਬ ਵਰਗਾ ਸੀ, ਵਧੀਆ ਇਹਦੀ ਮਦਦ ਕੀਤੀ ਆ ਗਾਲਬ ਵਾਲਿਆਂ ਨੇ। ਇਹ ਮੰਦਰ ਗਾਲਬ, ਦਰਸੀ ਗਾਲਬ, ਮੱਪੀ ਹੋ ਗਿਆ, ਸਾਰੇ। ਚਲੋ ਜਿ- ਜਿੰਨਾ ਮਤਲਬ ਇਹਦਾ ਯੋਗ ਬਣਦੇ ਉਹਨਾਂ ਨੇ ਮਦਦ ਕੀਤੀ ਆ।
ਆ ਜਾਓ ਜੇਸੋ, ਆ ਜਾਓ ਇੱਧਰ ਦਾਖੇ ਆ ਜਾ, ਹੁਣ ਤਾਂ ਠੰਡਾ ਜਿਹਾ ਹੋ ਗਿਆ, ਆ ਜਾ ਇੱਧਰ।
ਅਸੀਂ ਦੋਵੇਂ ਭਰਾ ਜਾਂਦੇ ਰਹੇ ਆ। ਚੱਲ ਅਸੀਂ ਤਾਂ ਬ- ਅੱਜ ਵੀ ਗਾਲਬ ਦੇ ਨਾਲ ਆ, ਪਹਿਲਾਂ ਵੀ ਗਾਲਬ ਦੇ ਨਾਲ ਸੀਗਾ। ਮੈਂ ਤਾਂ ਐਨ ਆਰ ਆਈਆਂ ਦਾ ਸਾਰਿਆਂ ਸਰਪੰਚ ਸਾਹਿਬ ਖੜੇ ਆ, ਇਹ ਨਾਲ ਸਾਨੂੰ ਲਿਜਾਂਦੇ ਰਹੇ। ਅਸੀਂ ਪਹਿਲਾਂ ਅਸੀਂ ਇਹਨਾਂ ਨੇ ਸ਼ਾਮ ਨੂੰ ਬਾਲਟੀ ਬਾਲਟੀ ਦੁੱਧ ਹੀ ਪਿਉਣੀ ਜਦੋਂ ਸ਼ੁਰੂ ਕੀਤਾ ਇਹਨਾਂ ਨੇ। ਅਸੀਂ ਇੱਥੋਂ ਸਾਈਕਲਾਂ ਤੇ ਜਾਣਾ, ਇਹਨਾਂ ਨੇ ਵਿਚਾਰੇ ਮਦਦ ਕਰਨੀ ਸਾਡੀ ਵੀ ਚੱਲ ਇੱਥੇ ਮਿਹਨਤ ਕਰਨ ਆਉਂਦੇ ਆ। ਧੰਨਵਾਦ ਸਾਰਿਆਂ ਦਾ ਜੀ, ਬਹੁਤ ਵਧੀਆ ਸਾਡਾ ਭਰਾ ਰੱਬ ਵਰਗਾ ਵਾ, ਉਸ ਕਰਕੇ ਹੀ ਗਾਲਬ ਖੜਾ ਅੱਜ ਇਹਦੇ ਨਾਲ।
ਠੀਕ ਹੈ ਜੀ, ਆਪਣੇ ਅਫਸਰ ਸਾਹਿਬਾਨ ਵੀ ਵੀਡੀਓ ਦਫ਼ਤਰ ਪਹੁੰਚੇ ਹੈਗੇ ਆ। ਮਨਮੋਹਨ ਜੀ, ਹਾਂਜੀ ਸਾਹਿਬ, ਹਾਂਜੀ ਹਾਂਜੀ। ਦੇਖੋ ਇੱਕ ਨੌਜਵਾਨ ਕਹਿੰਦੇ ਹੁੰਦੇ ਪੂਰਾ ਫਿੱਟ ਸਰੀਰ ਆ, ਪਲੇਅਰ ਵਾਂਗੂ।
ਵਧਾਈ ਦੇ, ਵਧਾਈ ਦੇ ਗੱਲ
ਹਾਂਜੀ, ਕਿਵੇਂ ਦੇਖਦੇ ਆ ਮਤਲਬ ਤਾਂ?
ਸਾਡੇ ਵੱਲੋਂ ਕਾਲੇ ਵੀਰ ਜੀ ਨੂੰ ਬਹੁਤ ਬਹੁਤ ਵਧਾਈ ਹੈ ਜੀ।
ਜੀ
ਬਹੁਤ ਇਹਨਾਂ ਨੇ ਕਬੱਡੀ ਨੂੰ ਦੇਣ ਹੈ ਇਹਨਾਂ ਦੀ, ਤੇ ਬਹੁਤ ਹੀ ਹੀਰਾ ਭਰਾ ਸਾਡਾ ਵੱਡਾ, ਤੇ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਜੀ ਉਹ।
ਸਾਡਾ ਵੀਰ ਇੱਕ ਸਾਡਾ ਵੀਰ ਇੱਕ ਇਹ ਵੀ ਕਬੱਡੀ ਪਲੇਅਰ ਬਣਨ ਦੇ
ਨਹੀਂ ਨਹੀਂ ਨਹੀਂ
ਵਾਹ ਵੀ ਵਾਹ, ਮੈਂ ਕਹਿੰਦਾ ਜੀ
ਲਾਇਕ ਆ। ਬਹੁਤ ਮਿਹਨਤ ਕਰਦਾ ਹੈ, ਬਹੁਤ ਮਿਹਨਤ ਕਰਦਾ, ਬਹੁਤ ਜ਼ਿਆਦਾ।
ਨਹੀਂ ਨਹੀਂ ਨਹੀਂ।
ਲੈ
ਪਰ ਇਹਦਾ ਹੁਣ ਚਲੋ ਮੁਲਾਜ਼ਮ ਹੋਣ ਕਰਕੇ ਨਹੀਂ ਹਨਾ,
ਮੁਲਾਜ਼ਮ ਹੋਣ ਕਰਕੇ ਥੋੜਾ ਜਿਹਾ ਨਾ ਨਹੀਂ, ਉਹ ਤਾਂ ਮੁੰਡਾ ਫਿੱਟ ਆ।
ਡਿਊਟੀ ਮਿਲ ਗਈ ਕਰਕੇ ਆ।
ਹਾਂ ਰਾਜੂ
ਹਾਂਜੀ ਵੀਰੇ, ਸਾਡਾ ਕਾਲਾ ਵੀਰ ਬਹੁਤ ਜ਼ਿਆਦਾ ਵਧੀਆ ਬੰਦਾ ਵਾ ਤੇ ਉਹਨੇ ਬਹੁਤ ਬੱਚਿਆਂ ਨੂੰ ਜਾਣੀ ਕਬੱਡੀ ਖੇਡਣ ਲਾਇਆ ਵੀਰੇ, ਬਹੁਤ ਵਧੀਆ ਬੰਦਾ ਵਾ।
ਜੀ ਜੀ
ਸਾਡੇ ਸਰਪੰਚ ਸਵਰਾਜ ਸਿੰਘ ਜੀ ਤੇ ਸਾਡੇ ਬਹੁਤ ਵਧੀਆ ਦੋਸਤ ਆ ਜਿਹੜੇ ਵੀਡੀਓ ਦਫ਼ਤਰ ਤੋਂ ਆਏ ਆ, ਬਹੁਤ ਹੀ ਇਹਨਾਂ ਦਾ ਧੰਨਵਾਦ ਆ ਵੀਰੇ। ਬਹੁਤ ਵਧੀਆ ਗੱਲ ਆ ਵੀ ਇਹਨਾਂ ਪ੍ਰਮੋਟ ਕਰੋ ਕਬੱਡੀ ਨੂੰ ਵੀਰੇ, ਬਹੁਤ ਵਧੀਆ ਗੱਲ ਆ ਜੀ, ਧੰਨਵਾਦ ਜੀ।
ਠੀਕ ਆ ਜੀ, ਚਲੋ ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
Thank thank you, thank you. Amarjit Singh Khela.
ਕਿਵੇਂ ਲਾ ਕਿਹੜਾ ਪਿੰਡ ਹੈ ਜੀ?
ਹਾਂਜੀ, ਡਾਕਟਰ ਬਹੁਤ ਵਧੀਆ, ਬਹੁਤ ਸ਼ੇਰਪੁਰ ਕਲਾਂ ਜੀ ਪਿੰਡ ਮੇਰਾ।
ਕਿਵੇਂ ਲੱਗਦਾ ਹੈਗਾ ਜੀ ਮਤਲਬ ਅੱਜ?
ਬਹੁਤ ਵਧੀਆ, ਬਹੁਤ ਵਧੀਆ ਗੱਲ ਵਾ। ਜਿੰਨੇ ਨੇ ਵੀ ਇਹਨਾਂ ਦੇ ਵੀਰਾਂ ਨੇ ਮਦਦ ਕੀਤੀ ਹੈ, ਬਹੁਤ ਵਧੀਆ, ਬਹੁਤ ਵਧੀਆ, ਬਹੁਤ thank you ਕਰਦੇ ਸੀ ਆਪਦੇ ਪਿੰਡ ਵੱਲੋਂ, ਸਾਰੇ ਵੱਲੋਂ।
ਠੀਕ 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 ਆ, ਧੰਨਵਾਦ ਤੁਹਾਡਾ ਜੀ। ਹਾਂਜੀ, ਕੋਕਰੀ ਕੋਕਰੀ ਕਲਾਂ ਤੋਂ ਵੀ ਇੱਥੇ ਪਹੁੰਚੇ ਸੀਗੇ ਜੋ ਵਧਾਈ ਵਧਾਈ ਦੇਣ ਆ ਗਏ ਕਾਲਾ ਗਾਲਬ ਜੀ ਨੂੰ, ਘਰ ਜੋ ਬਣਾਇਆ ਹੈਗਾ ਨਵਾਂ, ਜੋ ਐਨ ਆਰ I ਨਾਲ ਸਹਿਯੋਗ ਨਾਲ ਬਣਿਆ ਹੈਗਾ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਅ, ਸਾਨੂੰ ਬੜੀ ਖੁਸ਼ੀ ਹੋਈ ਹੈ ਜੀ ਅੱਜ ਜੋ ਕਿ ਅਸੀਂ ਗਾਲਬ ਆਪਣੇ ਕਾਲਾ ਦੇ ਘਰੇ ਆਏ ਹਾਂ ਜੀ।
ਜੀ
ਬਹੁਤ ਮਾਣ ਸਨਮਾਨ ਬਖਸ਼ਿਆ ਜਿਹੜਾ ਕਿ ਇਹਨੂੰ ਘਰ ਵੀਹ ਲੱਖ ਦੇ ਕਰੀਬ, ਬੜੀ ਖੁਸ਼ੀ ਦੀ ਗੱਲ ਹੈ। ਐਨ ਆਰ I ਵੀਰਾਂ ਨੇ ਸੰਯੋਗ ਦੇ ਨਾਲ ਇਹਦੀ ਮਦਦ ਕੀਤੀ ਆ, ਉਹ ਤੋਂ ਅਸੀਂ ਇੰਨੇ ਖੁਸ਼ ਆ।
ਜੀ
ਮੇਰੇ ਨਾਲ ਅ, ਰਾਜੂ ਸਿੰਘ ਜੀ ਸ਼ੇਰਪੁਰਾ ਆਤਮਾ ਸਿੰਘ ਜੀ ਕੈਨੇਡਾ, ਰਣਜੀਤ ਸਿੰਘ ਜੀ ਕੈਨੇਡਾ, ਮੈਂ ਅ, ਕਰਮਜੀਤ ਸਿੰਘ ਜੀ ਪ੍ਰਧਾਨ ਕੋਕਰੀ ਕਲਾਂ ਜੀ, ਸੋਸਾਇਟੀ ਪ੍ਰਧਾਨ।
ਜੀ, ਜੀ
ਬੜੀ ਮਿਲ ਕੇ ਖੁਸ਼ੀ ਹੋਈ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਜੀ। ਹਾਂਜੀ ਬਾਈ ਜੀ, ਬੋਲੋ ਬੋਲੋ, ਕੌਣ ਨਹੀਂ ਹੁੰਦਾ ਕੋਈ, ਬੋਲੋ, ਵਧਾਈ ਦੇ ਦਿਓ ਬਸ ਕਾਲਾ ਜੀ।
ਬਸ ਜੀ, ਬੋਲਤਾ ਤੁਸੀਂ। ਦੇਖੋ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਜੀ, ਹਾਂਜੀ
ਅਸੀਂ ਕਬੱਡੀ ਖੇਡਦੇ ਹਾਂ ਡੀਪੀ ਹੋਣ ਦੇ ਨਾਲ, ਦੇਵੀ ਦਿਆਲ ਦੇ ਨਾਲ।
ਜੀ, ਅੱਛਾ ਜੀ,
ਸਾਡੀ ਕੋਕਰੀ ਕਲਾਂ ਟੀਮ ਸਿਰਫ ਤਿੰਨਾਂ ਘਰਾਂ ਦੀ ਸੀ, ਜਿਹੜੀ ਕਿ ਇਕੱਲੇ ਪਿੰਡ ਦੀ ਟੀਮ ਜ਼ਿਲ੍ਹੇ ਨਾਲ ਖੇਡਦੀ ਸੀ।
ਅੱਛਾ ਜੀ,
ਹਾਂ, ਤੇ ਸਾਨੂੰ ਬੜਾ ਮਾਣ ਬਖਸ਼ਿਆ ਰਾਜੂ ਇਹਨਾਂ ਨੇ, ਕਾਲੇ ਹੋਣਾਂ ਨੇ, ਇਕੱਠੇ ਖੇਡਦੇ ਰਹੇ ਸੀ।
ਵਧੀਆ ਲੱਗਦਾ ਹੈਗਾ ਜੀ। ਹਾਂਜੀ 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 ਬਾਈ, ਕੀ ਨਾਮ ਆ ਜੀ ਆਪਣਾ,
ਬਾਈ ਜੀ, ਆਹ ਪਿੰਡ ਦੇ ਮੈਂਬਰ ਸਾਹਿਬ ਆ, ਇਹਨਾਂ ਨਾਲ ਗੱਲ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਕਿਵੇਂ ਲੱਗਦਾ ਤੁਹਾਨੂੰ ਜੀ ਹੁਣ?
ਸਾਨੂੰ ਬਹੁਤ ਖੁਸ਼ੀ ਹੈ ਜੀ, ਅਸੀਂ ਕਾਲੇ ਨਾਲ ਖੁਦ ਖੇਡਦੇ ਰਹੇ ਜੀ। ਸਾਡਾ ਜਾਣੀ ਵੇਟ ਘੱਟ ਹੁੰਦਾ ਸੀਗਾ, ਪਿੰਡ 'ਚ ਹੀ ਮੈਚ ਲਾਏ ਅਸੀਂ, ਗਾਲਬ 'ਚ ਵੀ ਖੇਡੇ ਅਸੀਂ।
ਦੇਖ ਦੇਖ ਦੇਖ। ਹਾਂਜੀ ਹਾਂਜੀ, ਉਹ ਤਾਰ ਫਸ ਗਈ, ਤਾਰ ਫਸ ਗਈ ਵਿੱਚ।
ਹਾਂਜੀ।
ਹਾਂਜੀ ਹਾਂਜੀ
ਸਾਨੂੰ ਅੱਜ ਬੜੇ ਮਾਣ ਦੀ ਗੱਲ ਆ ਜੀ, ਕਾਲੇ ਦਾ ਇੰਨਾ ਮਾਣ ਸਨਮਾਨ ਕੀਤਾ, ਬਹੁਤ ਖੁਸ਼ੀ ਦੀ ਗੱਲ ਆ ਜੀ।
ਜੀ
ਹਰੇਕ ਪਲੇਅਰ ਦਾ ਮਾਣ ਕਰਨਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਹੋ ਗਿਆ ਜੀ। ਹਾਂਜੀ, ਆ ਜਾਓ ਜੀ, ਆਪਾਂ ਘਰ ਦਿਖਾਉਂਦੇ ਆ ਕਾਲੇ ਗਾਲਬ ਦਾ। ਤੁਸੀਂ ਦੇਖ ਸਕਦੇ ਹੋ ਹਲਵਾਈ ਲੱਗੇ ਹੈਗੇ ਆ, ਆ ਡੀਜੇ ਵਾਲੇ ਇੱਧਰ ਪੂਰਾ ਸਮਾਨ ਅੱਜ ਲੱਗਿਆ ਹੈਗਾ। ਉਹ ਉਹਨਾਂ ਦੇ ਉਹਨਾਂ ਦੇ ਜੋ ਵਾਈਫ ਚੱਲੀ ਜਾਂਦਾ ਨਾ, ਚੱਲਦਾ ਪਿਆ ਨਾ, ਉਹਨਾਂ ਦੇ ਵਾਈਫ, ਇੱਕ ਮਿੰਟ ਜੀ, ਕਰਾ ਲਾ ਉਹਨਾਂ ਦੇ ਵਾਈਫ। ਹਾਂ ਵੀ ਆਓ
ਬਹੁਤ ਵਧੀਆ ਜੀ, ਐਨ ਆਰ I ਵੀਰਾਂ ਨੇ ਕਾਲੇ ਬਾਈ ਦਾ ਸਹਿਯੋਗ ਦਿੱਤਾ।
ਜੀ।
ਕਾਲੇ ਬਾਈ ਨੇ ਸਾਰੀ ਜ਼ਿੰਦਗੀ ਆਪਦੀ ਗਾਲਬ ਕਲਾਂ ਦੇ ਪਿੰਡ ਲਈ ਸਾਰੀ ਕੱਢ ਦਿੱਤੀ ਹੈ ਜ਼ਿੰਦਗੀ ਆਪਦੀ।
ਜੀ
ਬਹੁਤ ਬਹੁਤ ਮੁਬਾਰਕਾਂ ਬਾਈ ਕਾਲੇ ਨੂੰ ਨਵੇਂ ਘਰ ਦੀਆਂ, ਤੇ ਸਾਰੇ ਐਨ ਆਰ I ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਾਈ ਕਾਲੇ ਨੂੰ ਘਰ ਲੈ ਕੇ ਦਿੱਤਾ।
ਜੀ ਜੀ। ਆ ਉਹਨਾਂ ਦੇ ਵਾਈਫ ਹੈਗੇ ਜੀ, ਸਾਡੇ ਮਾਤਾ ਜੀ ਆ। ਹਾਂ ਹਾਂ, ਮਾਤਾ ਖੁਸ਼ ਆ?
ਠੀਕ ਠੀਕ ਆ ਜੀ, ਖੁਸ਼ ਪੂਰੇ।
ਹੈਂ, ਪੂਰੇ ਖੁਸ਼ ਨਹੀਂ ਗਏ?
ਹਾਂਜੀ ਹਾਂਜੀ, ਨਹੀਂ, ਖੁਸ਼ ਪੂਰੇ।
ਖੁਸ਼ ਆ ਪੂਰੇ
ਹਾਂ, ਹੁਣ ਪੂਰੀ ਖੁਸ਼ੀ ਆ। ਮਹਾਰਾਜ ਉਹਨਾਂ ਨੂੰ ਤੰਦਰੁਸਤੀ ਦੇਵੇ ਜਿਨ੍ਹਾਂ ਨੇ ਆਪਾਂ ਨੂੰ ਮਕਾਨ ਲੈ ਕੇ ਦਿੱਤਾ ਵਾ।
ਜੀ। ਜੀ
ਜ਼ਿੰਦਗੀ ਉਹਨਾਂ ਦੀ ਵੱਧ ਤੋਂ ਵੱਧ ਵਧਾਵੇ ਮਹਾਰਾਜ। ਠੀਕ ਆ।
ਜੀ, ਠੀਕ ਆ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ।
ਚਲੋ ਮਾਤਾ ਉਹਨਾਂ ਗੱਲਬਾਤ ਨਹੀਂ ਕਰਨਾ ਕਰ ਸਕਦੇ। ਆ ਹੈਗਾ ਕਮਰਾ ਇੱਕ ਇੱਧਰ ਬਣਾਇਆ ਹੈਗਾ ਵਾ, ਤੇ ਆਹ ਹਾਲ ਹੋ ਗਿਆ ਜੀ।
ਆ ਦੇਖ ਸਕਦੇ ਆ ਪੌੜੀਆਂ ਹੈਗੀਆਂ ਇੱਧਰ ਦੀ, ਆਹ ਦੋ ਕਮਰੇ ਹੈਗੇ ਆ। ਹਾਂਜੀ, ਕਿਵੇਂ ਲੱਗਦਾ ਹੈਗਾ ਅੱਜ?
ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਸਾਨੂੰ।
ਪਹਿਲਾਂ ਕਿ ਛੋਟੇ ਜਿਹੇ ਘਰ 'ਚ ਰਹਿੰਦੇ ਸੀਗੇ ਨਾ, ਹੁਣ ਬਹੁਤ ਵਧੀਆ ਘਰ ਬਣ ਗਿਆ ਜੋ ਐਨ ਆਰ I ਦੇ ਸਹਿਯੋਗ ਨਾਲ ਬਣਿਆ ਹੈਗਾ।
ਹਾਂਜੀ ਹਾਂਜੀ। ਹਾਂਜੀ।
ਐਨ ਆਰ I ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਬਸ ਇਹੀ ਕਹਿੰਦੇ ਵੀ ਬਹੁਤ ਵਧੀਆ ਉਹਨਾਂ ਨੇ ਕੀਤਾ, ਜੋ ਕੰਮ ਹੋਇਆ ਵਾ ਬਹੁਤ ਵਧੀਆ ਹੋਇਆ।
ਵਧੀਆ ਹੋ ਗਿਆ ਨਾ। ਚਲੋ ਆਪਾਂ ਹੋਰ ਸ਼ੇਰਪੁਰ ਕਲਾਂ ਦੇ ਵਿੱਚ ਅਸੀਂ ਪਹੁੰਚੇ ਸੀਗੇ ਕਾਲਾ ਗਾਲਬ ਦੇ ਘਰ, ਜੋ ਅੰਤਰਰਾਸ਼ਟਰੀ ਪਲੇਅਰ ਹੋਏ ਹੈਗੇ ਆ, ਉਹਨਾਂ ਦੇ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਹੈ, ਕਾਲਾ ਗਾਲਬ ਨਾਲ ਵੀ ਗੱਲਬਾਤ ਕੀਤੀ, ਤੇ ਜੋ ਲੋਕ ਇੱਥੇ ਉਹਨਾਂ ਦੇ ਸਹਿਯੋਗ ਜਿਨ੍ਹਾਂ ਦਿੱਤਾ ਉਹ ਪਹੁੰਚੇ ਸੀਗੇ, ਉਹਦੇ ਯਾਰ ਦੋਸਤ ਪਹੁੰਚੇ ਸੀਗੇ, ਅਫਸਰ ਸਾਹਿਬਾਨ ਵੀ ਪਹੁੰਚੇ ਸੀਗੇ। ਪੂਰੀ ਤੁਸੀਂ ਵੀਡੀਓ ਦੇਖੀ ਹੈਗੀ ਆ ਤੇ ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਸਾਡੇ ਤੋਂ ਕੋਈ ਗਲਤੀ ਤਾਂ ਨਹੀਂ ਹੋਊਗੀ ਜਾਂ ਅਸੀਂ ਕੁਝ ਚੰਗਾ ਕਰ ਰਹੇ ਹਾਂ, ਤਾਂ ਸਾਡਾ ਉਤਸ਼ਾਹ ਵੱਧਦਾ ਹੈਗਾ ਉਹਦੇ ਨਾਲ। ਤੁਹਾਨੂੰ ਕਮੈਂਟ ਰਾਹੀਂ ਆਪਣਾ ਜੋ ਇੱਕ ਮੈਸੇਜ ਪਿਆਰਾ ਸਾਨੂੰ ਭੇਜਿਆ ਕਰੋ, ਜੋ ਇੱਕ ਕਹਿ ਸਕਦੇ ਹਾਂ ਆਪਾਂ ਸਹਿਯੋਗ ਲਈ ਇੱਕ ਆਪਣੀ ਰਾਏ ਭੇਜ ਦਿਆ ਕਰੋ। ਹਾਂਜੀ, ਤੇ ਵੇਖਦੇ ਰਹੋ Regular Ground twenty four news channel. ਮੈਂ ਤੁਹਾਡਾ ਆਪਣਾ ਰਾਜ ਗਾਲਬ, ਧੰਨਵਾਦ ਜੀ।